ਸ਼ਰਾਬ ਕਾਂਡ ਦੇ ਪੀੜਤਾਂ ਨੂੰ Bikram Singh Majithia ਅੱਜ ਮਿਲਣ ਦੇ ਲਈ ਪਹੁੰਚਦੇ ਨਜ਼ਰ ਆਏ। ਹਸਪਤਾਲ 'ਚ ਜਾ ਕੇ ਉਹਨਾਂ ਪੀੜਤਾਂ ਦਾ ਹਾਲ ਜਾਣਿਆ। ਘਟਨਾ ਦੀ ਸੀਬੀਆਈ ਜਾਂਚ ਦੀ ਮੰਗ ਬਿਕਰਮ ਮਜੀਠੀਆ ਵੱਲੋਂ ਕੀਤੀ ਜਾ ਰਹੀ ਹੈ, ਜਿਨ੍ਹਾਂ ਦਾ ਕਹਿਣਾ ਹੈ ਕਿ ਕਵਰ ਅਪ ਆਪਰੇਸ਼ਨ ਦੇ ਵਿੱਚ ਜੁਟੀ ਪਈ ਹੈ ਇਸ ਵੇਲੇ ਸਰਕਾਰ। ਚੌਵੀ ਲੋਕਾਂ ਦੀ ਮੌਤ ਦੀ ਜ਼ਿੰਮੇਵਾਰੀ ਆਖਰਕਾਰ ਕੌਣ ਲਵੇਗਾ? ਜੀ ਹਾਂ, ਬਿਕਰਮ ਮਜੀਠੀਆ ਵਰਦੇ ਨਜ਼ਰ ਆਏ, ਸਰਕਾਰ ਨੂੰ ਘੇਰਦੇ ਨਜ਼ਰ ਆਏ। ਸ਼ਰਾਬ ਕਾਂਡ ਕਾਰਨ ਚੌਵੀ ਲੋਕਾਂ ਦੀ ਮੌਤ ਹੋ ਚੁੱਕੀ ਹੈ। ਹਸਪਤਾਲ ਜਾ ਕੇ ਬਿਕਰਮ ਮਜੀਠੀਆ ਪੀੜਤਾਂ ਨੂੰ ਮਿਲੇ, ਪੀੜਤ ਪਰਿਵਾਰਾਂ ਦਾ ਹਾਲਚਾਲ ਜਾਣਿਆ, ਡਾਕਟਰਾਂ ਨੂੰ ਹਦਾਇਤ ਦਿੱਤੀ ਕਿ ਚੰਗਾ ਇਲਾਜ ਦਿੱਤਾ ਜਾਵੇ ਪੀੜਤਾਂ ਨੂੰ। ਨਾਲ ਹੀ ਉਹਨਾਂ ਸੀਬੀਆਈ ਜਾਂਚ ਦੀ ਮੰਗ ਕੀਤੀ ਹੈ। ਇਲਜ਼ਾਮ ਉਹਨਾਂ ਨੇ ਸਰਕਾਰ ਦੇ ਉੱਪਰ ਲਾਇਆ ਕਿ ਸਰਕਾਰ ਇਸ ਪੂਰੇ ਮਾਮਲੇ ਦਾ ਕਵਰ ਅਪ ਆਪਰੇਸ਼ਨ ਕਰਨ ਦੇ ਵਿੱਚ ਲੱਗੀ ਹੈ, ਸੱਚ ਲੁਕਾਉਣ 'ਚ ਲੱਗੀ ਹੈ ਸਰਕਾਰ।
ਦੇਖੋ ਜੀ, ਕੁਝ ਪੇਸ਼ੈਂਟ ਤਾਂ ਆਈਸੀਯੂ 'ਚ ਨੇ, ਉਹਨਾਂ 'ਚ ਚਾਰ ਪੇਸ਼ੈਂਟ ਹਲੇ ਵੀ ਆਈਸੀਯੂ 'ਚ ਨੇ। ਅਨਫੋਰਚੂਨੇਟਲੀ ਇੱਕ ਦੀ ਉੱਥੇ ਵੀ ਇੱਕ ਹੋਰ ਡੈਥ ਹੋ ਗਈ। ਸੋ ਜੋ ਡੈਥ ਦਾ ਆંકੜਾ ਸਵੇਰ ਦਾ ਤੇਈ ਸੀ, ਹੁਣ ਚੌਵੀ ਹੋ ਗਿਆ। ਔਰ ਜਿਹੜੇ ਤਿੰਨ ਹੋਰ ਨੇ, ਉਹ ਵੀ ਕ੍ਰਿਟੀਕਲ ਕੰਡੀਸ਼ਨ 'ਚ ਨੇ, ਮਤਲਬ ਉਹਨਾਂ ਦੀ ਹਾਲਾਤ ਬੜੇ ਨਾਜ਼ੁਕ ਬਣੇ ਹੋਏ ਆ। ਗੁਰੂ ਕਿਰਪਾ ਕਰਨ ਕਿ ਉਹਨਾਂ ਦੀ ਸਿਹਤ 'ਚ ਮੋੜਾ ਪਵੇ। ਇਹ ਉਸੇ ਤਰ੍ਹਾਂ ਐਮਰਜੈਂਸੀ 'ਚ ਪੰਜ ਛੇ ਹੋਰ ਨੇ, ਉਹਨਾਂ ਦੇ ਹਾਲਾਤ ਕੁਝ ਠੀਕ ਨੇ। ਸੋ ਇਨ ਆਲ ਚੌਵੀ ਡੈਥਾਂ ਹੁਣ as we speak right now, ਔਰ ਤਿੰਨ ਚਾਰ ਹਲੇ ਕ੍ਰਿਟੀਕਲ ਨੇ। ਇਸ ਲਈ ਕਾਫੀ ਸਿਚੁਏਸ਼ਨ ਗ੍ਰਿਮ ਹੈ, ਔਰ ਇੱਕ ਦੋ ਤਾਂ ਹੁਣ ਦਾਖਲ ਹੋਏ ਆ ਕੇ। I think so ਜੋ ਸਮਝ ਆ ਰਹੀ ਹੈ ਕਿ ਦੋ ਤਿੰਨ ਦਿਨ ਬਾਅਦ ਵੀ ਕਈਆਂ ਤੇ ਅਸਰ ਪੈ ਰਿਹਾ ਔਰ ਤਦੇ ਦਾਖਲ ਹੋ ਰਹੇ। ਦੇਖੋ, ਪੁਲਿਸ ਦਾ, ਇੰਟੈਲੀਜੈਂਸ ਦਾ, ਪ੍ਰਸ਼ਾਸਨ ਦਾ ਕੰਮ ਹੈ। ਜਦ ਤੁਸੀਂ ਫੁੱਲ ਪੇਜ ਇਸ਼ਤਿਹਾਰ ਲਾਉਂਦੇ ਹੋ ਕਿ ਤੁਹਾਡੀ ਨਸ਼ਿਆਂ ਦੇ ਖਿਲਾਫ ਮੁਹਿੰਮ ਚੱਲ ਰਹੀ ਹੈ, ਫਿਰ ਝੂਠ ਬੋਲ ਰਹੇ ਹੋ ਤੁਸੀਂ। ਇੱਕ ਤਾਂ ਖਜ਼ਾਨੇ ਚੋਂ ਖਰਚਾ ਕਰ ਰਹੇ ਹੋ ਤੇ ਅਸਲੀਅਤ 'ਚ ਗਰਾਊਂਡ ਜ਼ੀਰੋ 'ਚ ਹਾਲਾਤ ਕੁਝ ਹੋਰ ਨੇ। ਜੇ ਪੁਲਿਸ ਜਿੰਨੀ ਇਸ਼ਤਿਹਾਰਾਂ 'ਚ ਸਰਕਾਰ ਚੌਕਸ ਹੈ, ਓਨੀ ਗਰਾਊਂਡ 'ਚ ਚੌਕਸ ਹੁੰਦੀ ਤੇ ਇਹ ਹਾਲਾਤ ਨਾ ਬਣਦੇ। ਹੁਣ ਸਾਡੇ ਤੇ ਤਾਂ ਸਿੱਧਾ ਹੀ ਆਰੋਪ ਲੱਗ ਜਾਂਦਾ ਜੀ ਸਿਆਸਤ ਕਰਦੇ ਆ, ਮਗਰ ਜਦ ਲੋਕ ਦੱਸ ਰਹੇ ਹੋ ਤਾਂ ਉਹ ਲੋਕ ਨੇ ਜਿਨ੍ਹਾਂ ਦਾ ਕਿਸੇ ਸਿਆਸਤ ਨਾਲ ਕੋਈ ਲੈਣਾ ਦੇਣਾ ਨਹੀਂ, ਜਿਹੜੇ ਪੰਜ ਸਾਲ ਹੀ ਵੋਟ ਪਾਉਂਦੇ, ਉਹਨਾਂ ਨੇ ਦੱਸਤਾ ਕਿ ਪੁਲਿਸ ਕਰ ਹੀ ਕੁਛ ਨਹੀਂ ਰਹੀ ਗਰਾਊਂਡ 'ਚ। ਔਰ ਨਾ ਪੁਲਿਸ ਦਾ ਕਰਨ ਦਾ ਕਾਰਨ ਹੈ ਕਿ ਸਰਕਾਰ ਉਹੋ ਜਿਹੀ ਨਿਕੰਮੀ ਹੈ। ਜੇ ਸਰਕਾਰ ਵੱਲੋਂ ਕੋਈ ਸਖਤੀ ਹੋਵੇ, ਜ਼ੀਰੋ ਟੋਲਰੈਂਸ ਹੋਵੇ, ਤੇ ਹਾਲਾਤ ਹੀ ਨਾ ਪੈਦਾ ਹੁੰਦੇ। ਦੇਖੋ, ਇਹ ਹਾਲਾਤ ਇਸੇ ਸਰਕਾਰ 'ਚ ਚੌਥੀ ਵਾਰੀ ਪੈਦਾ ਹੋ ਗਏ ਆ। ਪਿਛਲੀ ਵਾਰੀ ਤਾਂ ਚੀਫ ਮਿਨਿਸਟਰ ਦਾ ਆਪਣਾ ਜ਼ਿਲ੍ਹਾ ਸੀ ਸੰਗਰੂਰ, ਉਸ ਤੋਂ ਪਹਿਲਾਂ ਮੋਗੇ 'ਚ ਹੋਇਆ, ਉਸ ਤੋਂ ਪਹਿਲਾਂ ਹੁਸ਼ਿਆਰਪੁਰ 'ਚ ਹੋਇਆ, ਮੂਦਲ ਵੀ ਮੈਨੂੰ ਲੱਗਦਾ ਕੁਝ ਸਮਾਂ ਪਹਿਲਾਂ ਹੋਈਆਂ ਸੀ। ਅਚੀਵ ਕੀ ਹੋਇਆ? ਮਤਲਬ ਕਿਉਂਕਿ ਫੇਲੀਅਰ ਹੈ। ਇਹ ਪਿੰਡ 'ਚ ਇਸ ਗੱਲ ਦਾ ਰੋਸ ਵੀ ਹੋਇਆ ਜੀ, ਜਿਹੜੇ ਸ਼ਰਾਬ ਵੇਚ ਰਹੇ ਸੀ ਉਹਨਾਂ ਨੂੰ ਮੁਆਵਜ਼ਾ ਦੇ ਦਿੱਤਾ ਗਿਆ, ਤਾਂ ਭਗਵੰਤ ਮਾਨ ਹੀ ਇਹ ਸਵਾਲ ਭਗਵੰਤ ਮਾਨ ਨੂੰ ਬਣਦਾ, ਔਰ ਪਿੰਡ ਵਾਲੇ ਜੇ ਰੋਸ ਕਰਦੇ ਤੇ ਦਵੇ ਜਵਾਬ ਹੁਣ ਸਰਕਾਰ ਉਹਨਾਂ ਨੂੰ। ਦੇਖੋ, ਕੱਲ ਸਾਡੇ ਦਬਾਅ ਕਰਕੇ ਸਰਕਾਰ ਨੂੰ ਮੁਆਵਜ਼ਾ ਦੇਣਾ ਪਿਆ। ਇਹ ਨਹੀਂ ਤਾਂ ਅੱਜ ਤੱਕ ਇਹਨਾਂ ਨੇ ਤਾਂ ਰੈਕਗਨਾਈਜ਼ ਵੀ ਨਹੀਂ ਕੀਤਾ। ਪਿਛਲੀਆਂ ਜਿੰਨੀਆਂ ਮੌਤਾਂ ਹੋਈਆਂ ਸ਼ਰਾਬ ਦੀ ਟ੍ਰੈਜੇਡੀ ਨਾਲ, ਕਿੱਥੇ ਇਹਨਾਂ ਨੇ ਕੁਝ ਕਿਸੇ ਕਿਸੇ ਨਾਲ ਸੰਗਰੂਰ ਤੱਕ ਵੀ ਨਹੀਂ ਦਿੱਤਾ। ਸੋ ਇਹ ਤਾਂ ਮਜੀਠੇ ਵਾਲੇ ਲੋਕਾਂ ਦਾ ਰੋਸ ਸੀ, ਦਬਾਅ ਸੀ ਕਿ ਸਰਕਾਰ ਦੇ ਗਲ 'ਚ ਗੂਠ ਦੇ ਕੇ ਮੁਆਵਜ਼ਾ ਲਿਆ, ਮਗਰ ਮੁਆਵਜ਼ਾ is not the solution. ਔਰ ਭਗਵੰਤ ਮਾਨ ਨੂੰ ਮੈਂ ਪੁੱਛਣਾ ਚਾਹੁੰਦਾ, ਤੁਸੀਂ ਜਦੋਂ ਕੈਪਟਨ ਸਾਹਿਬ ਵੇਲੇ ਇਹ ਡੈਥਾਂ ਹੋਈਆਂ ਸੀ, ਤੁਹਾਡੀ ਉਹ ਵੀਡੀਓ ਮੈਂ ਸ਼ੇਅਰ ਵੀ ਕੀਤੀ ਹੈ, ਤੁਸੀਂ ਕਹਿੰਦੇ ਸੀ ਤਿੰਨ ਸੌ ਦੋ ਦਾ ਪਰਚਾ ਹੋਣਾ ਚਾਹੀਦਾ। ਦਿੱਤਾ ਜੀ ਤਿੰਨ ਸੌ ਦੋ ਦਾ ਪਰਚਾ? ਕੀ ਕਾਰਵਾਈ ਕੀਤੀ ਹੈ ਤੁਸੀਂ? ਮਤਲਬ ਤੁਸੀਂ ਆਪ ਫੇਲ ਹੋਏ, ਇੱਕ ਵਾਰੀ ਨਹੀਂ ਹੋਏ, ਅਨੇਕਾਂ ਵਾਰੀ ਹੋਏ, ਮਗਰ ਰਾਜਨੀਤੀ ਬਣ ਗਈ ਹੈ, ਪੋਲਿਟਿਕਸ ਬਣ ਗਈ ਹੈ। ਆ ਤੁਸੀਂ ਮੈਂ ਆ ਵੀਡੀਓ ਹੀ ਤੁਹਾਨੂੰ ਸ਼ੇਅਰ ਕਰ ਰਿਹਾ ਆ ਭਗਵੰਤ ਮਾਨ ਦੀ, ਜਿਹ 'ਚੋਂ ਤੁਹਾਨੂੰ ਕਲੈਰਿਟੀ ਹੋ ਜਾਣੀ ਹੈ ਕਿ ਇਹ ਸਿਰਫ ਤੇ ਸਿਰਫ ਸਿਆਸਤ ਕਰ ਸਕਦੇ ਆ ਜੀ, ਹੋਰ ਇਹਦੇ ਤੇ ਇਹ ਕੁਝ ਨਹੀਂ ਗਾਂਹ ਕਰ ਸਕਦੇ। ਆ ਉਹਨਾਂ ਦੀ ਵੀਡੀਓ ਜੀ।
उसकी जांच होनी चाहिए ना। और मुआवजा कितना होना चाहिए? सर, पहले तो तीन सौ दो का पर्चा होना चाहिए, जो जो इसमें शामिल है, चाहे नेता है चाहे उसका पीए है। ये मर्डर है, ये कत्ल है, ये मौत नहीं है। जहर बांटा गया है, ये ले लो जहर, और उस जहर बांटने के बाद उनकी मौत हुई है। सबसे पहले तो कत्ल के पर्चे होने चाहिए, फिर उनके रोजगार के प्रबंध करो, क्योंकि कमाऊ थे सभी, जो मोस्टली फैमिलीज के वो अकेले ही कमाऊ थे, वो चले गए।
ਤੁਹਾਡੇ ਵੇਲੇ ਵੀ ਜ਼ਹਿਰ ਹੀ ਵੱਟ ਰਿਹਾ।
उनके बच्चों की पढ़ाई का जिम्मा सरकार ले। और कैप्टन साहब बाहर आके कुछ बोले तो सही। वो मैंने एक दो दो तीन गांव में पूछा कि सरकार से कोई आया आदमी? वो कहते सरकार की बात कर रहे हो, हमारे गांव का सरपंच नहीं आया हमारे संस्कार पे। इसकी जांच होनी चाहिए ना।
ਮੈਂ ਵੀ ਤੁਸੀਂ ਇੱਕ ਗੱਲ ਦੱਸੋ, ਕੱਲ ਕਹਿੰਦੇ ਨੌਕਰੀਆਂ ਲਾਂਤੀਆਂ, ਤੁਸੀਂ ਆਪ ਸਾਰੇ ਘਰਾਂ 'ਚ ਫਿਰ ਆਏ ਹੋ, ਲਗਭਗ ਬੱਚੇ ਛੋਟੇ ਨੇ, ਤੁਸੀਂ ਅਠਾਰਾਂ ਸਾਲ ਤੱਕ ਨੌਕਰੀ ਨਹੀਂ ਦੇ ਸਕਦੇ, ਕਿਹਨੂੰ ਤੇ ਆਏ ਹੋ ਭਾਈ?
ਛੋਟੇ ਛੋਟੇ ਬੱਚੇ ਤਿੰਨ ਤਿੰਨ ਚਾਰ ਚਾਰ।
ਸਾਨੂੰ ਤਾਂ ਹਲੇ ਦਸ ਲੱਖ ਤੇ ਇਹ ਦੇ ਦੇਣ, ਬਹੁਤ ਧੰਨਵਾਦੀ ਹੋਵਾਂ। ਮੈਨੂੰ ਤਾਂ ਇਸ ਗੱਲ ਦਾ ਭਰੋਸਾ ਨਹੀਂ ਹੋ ਰਿਹਾ ਕਿ ਭਲੇ ਕਰਨਾ ਕੀ ਹੈ, ਕਿ ਇਕੱਲਾ ਐਲਾਨ ਤਾਂ ਨਹੀਂ ਕਰਕੇ ਆ।
ਜੀ ਸਾਹਿਬ, ਸਵੇਰੇ ਕੁਝ
ਮੈਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਚਲੋ ਮੈਂ ਤਾਂ ਸਪਸ਼ਟ ਹੀ ਸੀਗਾ ਜੀ, ਤੁਸੀਂ ਅਫਸੋਸ ਕਰਨ ਤੋਂ ਕਿਵੇਂ ਰੋਕ ਸਕਦੇ ਹੋ? ਸਾਡਾ ਹਲਕਾ ਹੈ, ਲੋਕਾਂ ਦੇ ਅਸੀਂ ਸਾਡੀ ਜ਼ਿੰਮੇਵਾਰੀ ਬਣਦੀ ਹੈ। ਫਿਰ ਰੋਕਣ ਤੋਂ ਬਾਅਦ ਘਬਰਾਏ ਵੀ। ਮੈਂ ਕਿਹਾ ਤੁਸੀਂ ਮੁੱਖ ਮੰਤਰੀ ਨੂੰ ਵੀ ਲੈ ਆਓ, ਜਾਂ ਤੁਸੀਂ ਜੇ ਰੋਕਣਾ ਤਾਂ ਫਿਰ ਉਹ ਮਗਰ ਹੈ, ਉਹਨੂੰ ਰੋਕ ਲਓ ਜਾਂ ਉਹਨੂੰ ਲਿਆਓ, ਲੋਕੀ ਸਾਹਮਣੇ ਗੱਲ ਕਰ ਲੈਣ। ਘਬਰਾਹਟ ਸੀ, ਬਾਰ-ਬਾਰ ਮੈਨੂੰ ਕਹਿਣਾ ਕਿ ਤੁਸੀਂ ਉੱਠ ਜਾਓ ਭਾਈ। ਅਫਸੋਸ ਤੇ ਤੁਸੀਂ ਅੱਜ ਤੱਕ ਸੁਣਿਆ? ਸੱਭਿਆ ਸਾਡੀ ਜਿਹੜੀ ਸੱਭਿਅਤਾ ਹੈ, ਕਦੇ ਸੁਣਿਆ ਕਿ ਕੋਈ ਅਫਸੋਸ ਕਰਨ ਬੈਠਿਆ ਉਹਨੂੰ ਕਹੇ ਤੁਸੀਂ ਉੱਠ ਜਾਓ ਜੀ, ਮੁੱਖ ਮੰਤਰੀ ਨੇ ਆਉਣਾ? ਘਬਰਾਹਟ ਹੈ ਮੇਰਾ ਵੀਰ ਇਹ।
ਕਿਸ ਪੱਧਰ ਦੀ ਜਾਂਚ ਦੀ ਮੰਗ ਕਰਦੇ ਹੋ ਤਾਂ ਕਿ ਇਨਸਾਫ ਮਿਲ ਸਕੇ ਪੀੜਤ ਪਰਿਵਾਰਾਂ ਨੂੰ?
ਨਹੀਂ, ਸੀਬੀਆਈ ਦੀ ਜਾਂਚ ਹੋਵੇ ਜੀ ਜਾਂ ਨਿਆਇਕ ਜਾਂਚ ਹੋਵੇ, ਨਹੀਂ ਤਾਂ ਇਹ ਸਭ ਤੁਸੀਂ ਐਵੇਂ ਕਹੋ ਜੀ ਸੋਲਾਂ ਫੜ ਲਏ, ਅਠਾਰਾਂ ਫੜ ਲਏ, ਵੀਹ ਫੜ ਲਏ, ਤੇ ਸੰਗਰੂਰ ਵੇਲੇ ਵੀ ਤਾਂ ਫੜੇ ਸੀ, ਹੁਸ਼ਿਆਰਪੁਰ ਵੇਲੇ ਵੀ ਤੁਸੀਂ ਫੜੇ ਸੀ, ਮੋਗੇ ਵੇਲੇ ਵੀ ਫੜੇ ਸੀ, ਮੂਧਲ ਵੇਲੇ ਵੀ ਫੜੇ ਸੀ, ਤੇ ਕੰਮ ਤਾਂ ਫੇਰ ਨਹੀਂ ਥੰਮਦਾ।